ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਨੌ ਹੀਫਰ ਵੜਾ ਸੇਲ ਲਈ ਲੈ ਕੇ ਆਏ ਆਂਗੇ। ਨੌ ਦੀਆਂ ਨੌ ਹੀ ਬਾਈ ਆ ਗਈਆਂ ਟੌਪ ਕੁਆਲਿਟੀ ਦੀਆਂ। ਤੁਹਾਨੂੰ ਸਾਰੇ ਬਾਈ ਬੱਚੇ ਆਏ ਮੰਨ ਲਓ ਵੀ ਨੌ ਦੇ ਨੌ ਆ ਜਿਹੜੇ ਐਚ ਐਫ ਦੇ ਮਿਲ ਜਾਣਗੇ। ਪੰਜ ਦੀ ਗੱਲ ਕਰੀਏ ਤਾਂ ਜਮਾ ਟੀਕਾ ਲੈਣ ਦੇ ਬਾਈ ਕਾਬਲ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਆ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ, ਚੜ੍ਹਦੀ ਕਲਾ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਹੈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ। ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ, ਦੁੰਨੇ ਕੇ ਮਾਣੂਕੇ। ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਕੁਲਵਿੰਦਰ, ਪਹਿਲੇ ਨੰਬਰ ਵਾਲੇ ਬੱਚੇ ਤੋਂ ਸ਼ੁਰੂ ਕਰ ਦਈਏ।
ਹਾਂਜੀ ਬਾਈ, ਆਪਣੇ ਕੋਲੇ ਇਹ ਅੱਜ ਨੌ ਵੱਛੀਆਂ ਤੇ ਦੰਦੋਂ ਖੀਰੀਆਂ, ਚਾਰ ਚਾਰ ਹੀ ਥਣ ਹੋਣਗੇ।
ਹੂੰ ਠੀਕ ਹੈ ਬਾਈ।
ਆ ਪਹਿਲੇ ਨੰਬਰ ਤੇ ਤੇਰਾਂ ਮਹੀਨੇ ਉਮਰ ਆ ਜੀ ਵੱਛੀ ਦੀ।
ਝੋਲੀ ਚੈੱਕ ਕਰਾ ਦਈਏ ਬਾਈ ਕੁਲਵਿੰਦਰ ਪਹਿਲਾਂ।
ਹਾਂਜੀ, ਗੁਲਾਬੀ ਥਣ ਬਹੁਤ ਚੰਗੇ ਥਣ।
ਬਹੁਤ ਚੰਗਾ ਥਣ ਹਨਾ, ਫੋੜ ਸੰਗ ਬਾਈ ਕੋਈ ਨਹੀਂ ਮਿਲਣੀ।
ਹਾਂਜੀ,
ਥਣ ਆਪਾਂ ਇਸ ਕਰਕੇ ਦਿਖਾ ਦਿੰਦੇ ਹਾਂ, ਕਈ ਵਾਰ ਬੰਦੇ ਨੇ ਆਨਲਾਈਨ ਮੰਗਾਉਣੀਆਂ ਹੁੰਦੀਆਂ ਹਨਾ ਬਾਈ।
ਢਾਂਚਾ ਬਹੁਤ ਆ ਵੱਛੀ। ਹਾਂਜੀ ਬਿਲਕੁਲ।
ਹੂੰ ਬਾਕੀ ਬਰੀਡ ਬੜੀ ਆ ਹਨਾ ਵੱਛੀ ਤੇ।
ਹਾਂਜੀ, ਪੂਰੀ ਟੌਪ ਕੁਆਲਿਟੀ ਆ ਤੇ ਵੱਡਾ ਕੱਦ ਆ।
ਸਹੀ ਗੱਲ ਆ, ਟੌਪ ਕੁਆਲਿਟੀ ਦਾ ਬੱਚਾ। ਕੱਦ ਕਾਠ ਕਰਨੀ ਹੁੰਦਾ ਬਾਈ ਕਹਿਣ ਦੀ ਲੋੜ ਹੀ ਨਹੀਂ ਕਿ ਨਹੀਂ।
ਨਹੀਂ ਜੀ, ਜਾਂਦੀ ਟੀਕਾ ਲੈਂਦੀ ਵੱਛੀ।
ਹੂੰ ਸਹੀ ਗੱਲ ਆ, ਚੰਗੇ ਕੱਦ ਕਾਠ ਵਾਲੀ ਵਜਨ ਵਾਲੀ ਵੱਛੀ ਆ ਬਾਈ। ਬਾਕੀ ਪਲੀ ਸਮੇਂ ਦੀ ਗੱਲ ਕਰੀਏ, ਬਰੀਡ ਦੀ ਗੱਲ ਕਰੀਏ ਬਾਈ, ਹੁਣ ਤੁਸੀਂ ਬੋਦੀ ਚੈੱਕ ਕਰੋ ਇਹਦੀ।
ਹਲੋ ਜੀ, ਦੰਦ ਵੀ ਦਿਖਾਈ ਜਾਂਦੇ।
ਦੰਦੋਂ ਕੁਲਵਿੰਦਰ ਬਾਈ ਖੀਰੀਆਂ ਹਾਰੀਆਂ।
ਖੀ ਖੀਰੀਆਂ, ਹਾਂਜੀ ਹਾਂਜੀ, ਆਦਾ ਆਪਾਂ ਇਹਦੇ ਦਿਖਾ ਦਿੰਦੇ ਲਾ।
ਠੀਕ ਹੈ, ਜਮਾਂ ਇਹਦੇ ਨਾਲ ਪੱਕੀ ਪਿਓਰ ਹਨਾ।
ਹਾਂ, ਕੱਚੀ ਖੀਰੀ ਬਿਲਕੁਲ।
ਹੂੰ ਜਮਾਂ ਕੱਚੀ ਖੀਰੀ ਇਹਦੇ ਨਾਲ। ਤੇ ਬਾਈ ਕੁਲਵਿੰਦਰ ਮੁੱਲ ਫਿਰ ਕਿਵੇਂ ਰਹਿਣਗੇ?
ਇਹ ਮੁੱਲ ਬਾਈ ਜੀ ਫੋਨ ਤੇ ਹੀ ਕਰਾਂਗੇ, ਮੁੱਲ ਜਮਾਂ ਜੈਨੂਅਨ ਜੀ ਹੋਣਗੇ ਆਪਣੇ।
ਠੀਕ ਹੈ, ਮੁੱਲ ਬਾਈ ਕਹਿੰਦਾ ਕਰਾਂਗੇ ਫੋਨ ਤੇ, ਤੇ ਮੁੱਲ ਜਮਾਂ ਬਾਈ ਜਾਨਾ ਹੁਣ ਮੁੱਲ ਹੋਣਗੇ, ਕਿਉਂਕਿ ਮੁੱਲ ਬਾਈ ਦੇ ਅੱਗੇ ਵੀ ਖੈਰ ਜਾਇਜ਼ ਹੀ ਹੁੰਦੇ ਆ, ਲੈਣ ਦੇਣ ਮੁੱਲ ਹੁੰਦੇ ਆ।
ਹਾਂਜੀ ਹਾਂ, ਜਮਾਂ ਜਾਇਜ਼ ਰੇਟ।
ਬਾਕੀ ਹੁਣ ਨਾ ਬਾਈ ਪ੍ਰਿੰਟਡ ਬੱਚਾ ਦੇਖੋ ਯਾਰ ਕਿੰਨਾ, ਜਿੰਨਾ ਇਹ ਵੱਡਾ ਹੁਣ ਹੋਇਆਗਾ ਬਾਈ, ਉਹਨੇ ਤਾਂ ਖੁਰਾਕ ਖਾ ਗਿਆ, ਤੂੰ ਵੱਧ ਦੀ ਖਾ ਗਿਆ। ਤੇ ਬਾਈ ਕੁਲਵਿੰਦਰ ਮੈਨੂੰ ਲੱਗਦਾ ਮੁੱਲ ਵੀ ਉਹੋ ਜਿਹਾ ਹੋਊਗਾ ਜਿਹੋ ਜਿਹਾ ਮਤਲਬ ਇਹਨੇ ਖੁਰਾਕ ਖਾ ਲਈ ਹੋਊ।
ਹਾਂਜੀ, ਨਹੀਂ ਮੁੱਲ ਆਪਣੇ ਜਮਾਂ ਬਸ ਛੋਟੇ ਛੋਟੇ ਹੀ ਰਹਿਣ ਵਾਲੇ ਆ ਬਾਈ।
ਠੀਕ ਆ।
ਮੁੱਲ ਜੇ ਆਪਾਂ ਮੁੱਲ ਵੱਧ ਕਰਕੇ ਤਾਂ ਇੱਕ ਨਹੀਂ ਵੇਚ ਸਕਦੇ, ਬਸ ਅਗਲਾ ਫੋਨ ਲਾ ਲੇ, ਮੁੱਲ ਲੰਘਾਉਣੀ ਕੋਈ ਮੁੜਦਾ ਗਾ।
ਹੂੰ ਬਸ ਲੈ ਕੇ ਜਾਓ ਜਿਹੜਾ ਆ ਗਿਆ।
ਹਾਂਜੀ, ਲੈ ਕੇ ਜਾਊ, ਕਿਉਂ ਜੈਨੂਅਨ ਜਿਹਾ ਰੇਟ ਹੀ ਹੁੰਦਾ ਆਪਣਾ, ਜਮਾਂ ਜਾਇਜ਼ ਜਿਹਾ।
ਠੀਕ ਹੈ।
ਕਿਉਂ ਤਾਂ ਹੀ ਤਾਂ ਵੇਚਣ ਵਾਲੇ ਲਿਜਾ ਕੇ ਆਪਣੇ ਤੋਂ ਗਾਂਹ ਵੇਚ ਲੈਂਦੇ ਆ, ਜੇ ਹੁਣ ਜਾਇਜ਼ ਰੇਟ ਨਾ ਪਵੇ।
ਹੂੰ ਸਹੀ ਗੱਲ, ਸਹੀ ਗੱਲ ਆ। ਮੁੱਲ ਨਾ ਕਰਨ ਦਾ ਬਾਈ ਕਾਰਨ ਇਹ ਆ, ਮੁੱਲ ਬਾਈ ਇਸ ਕਰਕੇ ਨਹੀਂ ਕਰਦਾ ਵੀਡੀਓ 'ਚ, ਕਿਉਂਕਿ ਬਾਈ ਕਹਿੰਦਾ ਕਈ ਵਾਰ ਨਾ ਵੇਚਣ ਵਾਲੇ ਬੰਦੇ ਜ਼ਿਆਦਾਤਰ ਲੈ ਲੈਂਦੇ ਆ ਕਿ ਨਹੀਂ ਬਾਈ।
ਹਾਂਜੀ
ਚਲੋ ਪੜਦਾ ਹੁੰਦਾ ਗੱਲ ਦਾ ਕਿ ਨਹੀਂ।
ਹਾਂਜੀ ਹਾਂਜੀ।
ਹੂੰ ਤੇ ਦੋ ਨੰਬਰ ਤੇ ਬਾਈ ਕੁਲਵਿੰਦਰ
ਇਹ ਬਾਈ ਗਿਆਰਾਂ ਮਹੀਨੇ ਉਮਰ ਆ ਵੱਛੀ ਦੀ, ਦੰਦੋਂ ਖੀਰੀ ਆ।
ਬਾਈ ਮੈਂ ਕਹਣਾ ਝੋਲੀ ਤਾਂ ਯਾਰ ਗੱਭਣਾਂ ਨਾਲ ਦੀ ਆ ਹੁਣ।
ਹਾਂਜੀ ਹਾਂਜੀ, ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਜ਼ਿਆਦਾ ਬਰੀਡ ਵਾਲਾ ਬੱਚਾ।
ਲੈ ਦੇਖੋ ਬਾਈ ਕੁਆਲਿਟੀ, ਬੜਾ ਸੋਹਣਾ ਬੱਚਾ ਬਾਈ, ਕੁਆਲਿਟੀ ਵਾਲਾ ਬੱਚਾ।
ਐ ਮੰਨ ਲਓ ਵੀ ਇੱਕ ਤਰ੍ਹਾਂ ਦੇ ਨਾ ਅੱਜ ਤੁਸੀਂ ਐਫ ਡੀ ਕਰਾ ਦੋਗੇ ਕਿ ਨਹੀਂ ਬਾਈ ਕੁਲਵਿੰਦਰ?
ਹਾਂਜੀ ਬਿਲਕੁਲ।
ਹੂੰ,
ਬਾਕੀ ਜਾਂਦੀਆਂ ਨੇ ਟੀਕੇ ਲੈਣੇ ਆ ਵੱਛੀਆਂ ਨੇ ਜੀ।
ਸਹੀ ਗੱਲ ਆ, ਜਿੰਦ ਜਾਨ ਵਾਲੀਆਂ ਬੱਸੀਆਂ ਗਿਆ। ਹੁਣ ਇਹਦੀ ਕੁਆਲਿਟੀ ਦੇਖੋ, ਇਹਦਾ ਰੰਗ ਰੂਪ, ਇਹਦਾ ਸਟਰਕਚਰ, ਇਹਦੀ ਬਾਡੀ ਬਣਤਰ, ਮੈਂ ਕਹਿਣਾ ਵੀ ਕਿਆ ਬਾਤ ਆ ਯਾਰ।
ਹਾਂਜੀ ਹਾਂ, ਦੇਖ। ਹਾਂਜੀ ਹਾਂਜੀ, ਆਹ ਦੰਦ ਵੀ ਦਿਖਾ ਦਿਓ।
ਬਾਹਲਾ ਤਾਂ ਕਹਿਣ ਦੀ ਲੋੜ ਵੀ ਨਹੀਂ, ਕਿਉਂਕਿ ਬਾਈ ਗੱਲ ਪਤਾ ਕੀ ਆ ਕੁਲਵਿੰਦਰ, ਆਪਾਂ ਬਾਹਲਾ ਕਹਿੰਦੇ ਆ, ਜਿਹੜੇ ਵੀਰ ਨੂੰ ਪਤਾ ਉਹਨਾਂ ਦਾ ਦੱਸ ਦੇਖ ਹੀ ਲੈਣਾ।
ਲਓ ਜੀ। ਹਾਂਜੀ, ਬਰੀਡ ਆਪ ਹੀ ਦੱਸਦੀ ਆ ਜੀ, ਬਰੀਡ ਆਪ ਹੀ ਦੱਸਦੀ ਆ।
ਹੂੰ,
ਬਾਕੀ ਮਦਰ ਮਿਲਕ ਬਹੁਤ ਚੰਗੇ ਆ ਵੱਛੀਆਂ ਦੇ।
ਠੀਕ ਹੈ ਬਾਈ, ਲੈ ਚੱਲੋ ਬਾਈ।
ਹਾਂਜੀ ਹਾਂ,
ਤੇ ਮੁੱਲ ਜਾਇਜ਼ ਹੀ ਰਹਿਣਗੇ ਜਮਾ ਬਾਈ?
ਮੁੱਲ ਜਾਇਜ਼ ਹੀ ਰਹਿਣਗੇ। ਜੇ ਕੋਈ ਇਕੱਠੀਆਂ ਵੱਛੀਆਂ ਖਰੀਦੂਗਾ ਤਾਂ ਪੂਰੇ ਪੰਜਾਬ ਦਾ ਕਿਰਾਇਆ ਫ੍ਰੀ ਹੋਊਗਾ ਜੀ।
ਠੀਕ ਹੈ ਬਾਈ,
ਹਾਂਜੀ, ਜੇ ਕੋਈ ਚਾਰ ਵੱਛੀਆਂ ਲੈਂਦੀਆਂ ਤਾਂ ਵੀ ਆਪਣਾ ਕ- ਪੰਜਾਬ ਦਾ ਕਿਰਾਇਆ ਫ੍ਰੀ ਹੋਊ।
ਤਾਂ ਵੀ ਚੱਕੋ ਬਾਈ, ਇੰਨਾ ਕੁ ਬਾਈ ਕਹਿੰਦਾ ਤੁਹਾਨੂੰ ਆਫਰ ਦੇ ਦੇਣਾ। ਜੇ ਤੁਸੀਂ ਚਾਰ ਲੈ ਜਾਓਗੇ ਤਾਂ ਵੀ ਕਿਰਾਇਆ ਫ੍ਰੀ ਹੋ ਜਾਣਾ, ਜੇ ਤੁਸੀਂ ਸਾਰਾ ਲੋਟ ਹੀ ਲੈ ਜਾਣਾ ਤਾਂ ਵੀ ਬਾਈ ਕਹਿੰਦਾ ਕਿਰਾਇਆ ਫ੍ਰੀ ਹੋ ਜਾਣਾ। ਇਹਦਾ ਮਤਲਬ ਇਹ ਵੀ ਨਹੀਂ ਗਾ, ਨਾਲੇ ਹੋਰ ਵੀ ਹੋ ਜਾਊਗਾ, ਡਿਸਕਾਊਂਟ ਵੀ ਬਾਈ ਕਹਿੰਦਾ ਵਧੀਆ ਕਰਦੇ ਆ ਕਿ ਨਹੀਂ ਬਾਈ?
ਹਾਂਜੀ ਹਾਂ, ਕਿਉਂ ਆਪਣਾ ਜਮਾਂ ਘੱਟ ਰੇਟ ਤੇ ਬਰੀਡ ਪੂਰੀ ਵਧੀਆ ਦੇਵਾਂਗੇ, ਐ ਨਹੀਂ ਗੱਲ ਹੈਗੀ ਬਾਈ।
ਹੂੰ, ਸਹੀ ਗੱਲ ਆ ਬਾਈ। ਤੇ ਬਾਈ ਕੁਲਵਿੰਦਰ, ਤਿੰਨ ਨੰਬਰ ਤੇ ਬੱਚਾ, ਝੋਲੀ ਦਾ ਸਾਫ,
ਹਾਂਜੀ ਹਾਂਜੀ, ਝੋਲੀਆਂ ਦੇ ਸਾਰੇ ਬੱਚੇ ਸਾਫ਼ ਹੋਣਗੇ, ਕੋਈ ਵੀ ਐ ਨਹੀਂ ਵੀ ਕਿਤੇ ਫੋੜ ਛਾਂਗ ਹੋਊਗੀ, ਉਹ ਕੰਮ ਨਹੀਂ ਹੋਊਗਾ।
ਕਿਆ ਬਾਤ, ਬਹੁਤ ਚੰਗਾ। ਹੂੰ, ਸਹੀ ਗੱਲ ਆ। ਮੇਨ ਗੱਲ ਨਾ ਥਣਾਂ ਦੀ ਆ ਤੇ ਬਾਈ ਕਹਿੰਦਾ ਦੰਦਾਂ ਦੀ ਆ। ਜਿਹੜੀ ਖੀਰੀ ਆ ਉਹਨੂੰ ਆਪਾਂ ਖੀਰੀ ਆਖਾਂਗੇ, ਜਿਹੜੀ ਦੋ ਦੰਦਾ ਉਹ ਦੋ ਦੰਦਾ, ਕਿ ਨਹੀਂ ਬਾਈ?
ਦੇਖੋ। ਹਾਂਜੀ ਹਾਂਜੀ।
ਸਹੀ ਗੱਲ ਆ। ਹੁਣ ਆ ਤਿੰਨ ਨੰਬਰ ਬੱਚਾ ਆ ਗਿਆ ਬਾਈ, ਪ੍ਰਿੰਟਡ ਬੱਚਾ ਪੂਰਾ। ਇਹ ਵੀ ਰੰਗ ਰੂਪ ਦੇਖੋ ਪਹਿਲਾਂ ਤਾਂ ਬੱਚੇ ਦਾ, ਸੈਨ ਵਾਲਾ, ਮੈਂ ਕਹਿਣਾ ਨਾ ਬਹੁਤ ਬਿਊਟੀ ਦੇਖੋ ਬੱਚੇ 'ਚ। ਬਾਕੀ ਬੂਥ ਵੀ ਗੁਲਾਬੀ ਆ ਗਈ ਹੈ ਨਾ ਬਾਈ?
ਹਾਂਜੀ ਹਾਂਜੀ, ਤੇ ਗੁਲਾਬੀ ਥਣ ਆ ਜੀ।
ਹੂੰ, ਸਹੀ ਗੱਲ ਆ ਬਾਈ। ਥਣ ਵੀ ਆਪਾਂ ਦਿਖਾਤੇ ਉੱਥੇ ਅੰਦਰ, ਥਣ ਵੀ ਚਾਰ ਮਿਲਣਗੇ, ਕੋਈ ਤੁਹਾਨੂੰ ਫੋੜ ਸੰਗ ਨਹੀਂ ਮਿਲਣੀ ਬਾਈ। ਥਣ ਵੀ ਮੈਂ ਕਹਿਣਾ ਨਾ ਇੰਚੀ ਇੰਚੀ ਦੇ ਹੋਏ ਪਏ ਆ ਹਨਾ।
ਹਾਂਜੀ ਹਾਂਜੀ।
ਸਹੀ ਗੱਲ ਆ, ਬਹੁਤ ਚੰਗਾ ਥਣ ਲੱਗਿਆ ਵਗਾ। ਬਾਕੀ ਤੋਰਾ ਤਰਾ ਬੱਚੇ ਦਾ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਹੋ। ਲੈ ਚੱਲ ਬਾਈ ਕੁਲਵਿੰਦਰ, ਚੰਗੇ ਢਾਂਚੇ ਦਾ ਬੱਚਾ ਬਾਈ ਇਹ ਵੀ। ਮੁੱਲ ਤਾਂ ਬਾਈ ਕਹਿੰਦਾ ਵੀ ਬਸ ਲੈਣ ਦੇਣੀ ਹੋਣਗੇ ਬਾਈ, ਜਿਹੜਾ ਵੀ ਵੀਰ ਆ ਜਾਊਗਾ ਕਹਿੰਦਾ ਮੋੜ ਦੇਣੀ, ਬਸ ਦੇ ਕੇ ਤੋਰਾਂਗੇ ਕਿ ਨਹੀਂ ਬਾਈ?
ਹਾਂਜੀ।
ਤੇ ਚਾਰ ਨੰਬਰ ਤੇ ਆ ਗਿਆ ਬਾਈ ਕਾਲੇ ਰੰਗ ਦਾ ਬੱਚਾ।
ਹਾਂਜੀ,
ਠੀਕ ਆ, ਐਚ ਐਫ ਦਾ ਕਹੀਏ ਨਾ ਕਿਉਂਕਿ ਬਾਈ।
ਪੂਰੇ ਵੱਡੇ ਢਾਂਚੇ ਵਾਲੀ ਵੱਛੀ ਆ ਜੀ।
ਹੂੰ, ਝੋਲੀ ਚੈੱਕ ਕਰਾ ਦਈਏ ਬਾਈ ਕੁਲਵਿੰਦਰ ਮਾੜੀ ਜੀ।
ਦੇਖੋ ਜੀ, ਝੋਲੀ ਬਹੁਤ ਚੰਗੀ।
ਲੈ ਚਲੋ ਉੱਥੇ ਕਰਵਾ ਦਿੰਦਾ ਝੋਲੀ ਚੈੱਕ ਇਹਦੀ। ਬਾਕੀ ਬਾਈ ਕਹਿੰਦਾ ਬਾਈ ਫੋੜ ਸੰਗ ਦਾ ਕੋਈ ਤੁਹਾਨੂੰ ਦੇਖਣ ਨੂੰ ਵੀ ਨਹੀਂ ਮਿਲਣੀ। ਲੈ ਹੁਣ ਇਹਦੀ ਝੋਲੀ ਚੈੱਕ ਕਰਾ ਦੇ, ਥੋੜਾ ਡਰਦਾ ਬੱਚਾ।
ਥੋੜਾ ਕੋਈ ਨਹੀਂ, ਅੰਦਰ ਕਰਕੇ ਖੜਾ ਕੇ ਦਿਖਾ ਦਿੰਦੇ।
ਹੂੰ, ਲੈ ਬਾਈ ਦੇਖੋ ਇਹਦੀ ਬੋਦੀ ਬੱਚੇ ਦੀ, ਬਹੁਤ ਚਮਕਦਾ ਕਾਲਾ ਬੱਚਾ, ਲਿੱਸਾ ਨਹੀਂ ਲਾਵਾਂ ਨਹੀਂ, ਬਹੁਤ ਸੋਹਣਾ।
ਦੇਖੋ, ਪੂਰੀ ਫੁੱਲ ਗਰੋਥ ਦੇ ਵਿੱਚ ਆ ਜੀ ਵੱਛੀ, ਜਾਂਦੀ ਟੀਕਾ ਲੈਂਦੀ।
ਬਾਈ ਕੁਲਵਿੰਦਰ, ਜਿਵੇਂ ਉਮਰ ਹੁਣ ਛੋਟੀ ਆ ਹਨਾ, ਲੱਤਾਂ ਤੋਂ ਹੀ ਪਤਾ ਲੱਗਦਾ ਵੀ ਕਿੰਨੀਆਂ ਲੰਮੀਆਂ ਹਨਾ।
ਹਾਂਜੀ ਹਾਂਜੀ ਹਾਂ, ਲੈਗ ਸਕੋਰ ਬਹੁਤ ਚੰਗਾ ਵੱਛੀ ਦਾ।
ਸਹੀ ਗੱਲ ਆ। ਹੂੰ, ਲੈਗ ਸਕੋਰ ਵਗੈਰਾ, ਜਿਹੜੀ ਇਹਦੀ ਬਣਤਰ ਆ, ਬਾਕੀ ਐਨ ਖੜਮੇ ਸਰੀਰ ਜੇ ਦੀ ਆ।
ਬਾਕੀ ਸਟਰੇਟਨੈਸ ਬਹੁਤ ਆ ਵੱਛੀ। ਖੜ ਮੈਂ। ਹਾਂਜੀ ਹਾਂਜੀ,
ਹੂੰ, ਵਧੀਆ ਕੱਦ ਕਾਠ ਵਾਲੀ ਬੱਚੀ ਆ।
ਬਾਕੀ ਆ ਟੌਪ ਲਾਈਨ ਬਹੁਤ ਸਿੱਧੀ ਆ ਜੀ ਵੱਛੀ ਦੀ।
ਸਹੀ ਗੱਲ ਆ ਬਾਈ, ਪਲਿਆ ਵਾ ਬੱਚਾ ਯਾਰ, ਆਪਾਂ ਕਹਿ ਸਕਦੇ ਆ।
ਹਾਂਜੀ,
ਐ ਮੰਨ ਲਓ ਵੀ ਬੱਚਾ ਤਿਆਰ ਕਰਨਾ ਕਿ ਨਹੀਂ ਕੁਲਵਿੰਦਰ ਬਾਈ, ਕਿੰਨਾ ਖਰਚਾ ਖਾ
ਇਹ ਹੁਣ ਜਾਂਦੀ ਨੇ ਟੀਕਾ ਲੈਣਾ ਜੀ। ਆਪਣਾ ਰੇਟ ਵੀ ਅਗਲਾ ਪਾਸੋਂ ਪਤਾ ਕਰਕੇ ਆਵੇ, ਜਮਾਂ ਜੈਨੂਅਨ ਜਿਹਾ ਰੇਟ ਹੋਊਗਾ, ਬਹੁਤ ਘੱਟ।
ਠੀਕ ਆ, ਰੇਟ ਬਾਈ ਕਹਿੰਦਾ ਜਾਇਜ਼ ਹੋਊਗਾ, ਜਮਾਂ ਲੈਣ ਦੇਣ ਤੇ ਫਿਕਸ ਜਿਹਾ ਮੁੱਲ ਕਰਾਂਗੇ, ਬਾਹਲਾ ਆਪਾਂ ਮੁੱਲ ਨਹੀਂ ਕਰਦੇ।
ਹਾਂਜੀ ਹਾਂ, ਆਪਣਾ
ਬਾਕੀ ਝੋਲੀ ਝਾਲੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਸਾਫ ਸੁਥਰੀ ਝੋਲੀ ਆ।
ਥੋੜਾ ਕੈਮਰੇ ਤੋਂ ਡਰਦੀ।
ਹੂੰ, ਥੋੜਾ ਡਰਦਾ ਬੱਚਾ। ਹੋਰ ਬਾਈ ਕੋਈ ਦਿੱਕਤ ਨਹੀਂ। ਤੇ ਕੁਲਵਿੰਦਰ ਬਾਈ
ਥਣ ਬਾਈ ਚਾਰ ਕਹੇ ਤਾਂ ਚਾਰ ਹੀ ਹੋਣਗੇ, ਐ ਨਹੀਂ ਗੱਲ ਹੋਊਗੀ ਵੀ ਕਿਸੇ ਦੇ ਫੋੜ ਛਾਂਗ ਨਿਕਲ ਆਊਗੀ, ਉਹ ਕੰਮ ਨਹੀਂ ਹੋਊਗਾ।
ਹੂੰ ਓਕੇ ਆ ਬਾਈ, ਸਹੀ ਆ ਥਣ ਬਾਈ। ਪੰਜ ਨੰਬਰ ਬੱਚਾ ਆ ਗਿਆ, ਜਮਾ ਖਰਗੋਸ਼ ਦਾ ਬੱਚਾ ਆ ਗਿਆ ਨਾ।
ਹਾਂਜੀ, ਜਮਾਂ ਹੀ ਖਰਗੋਸ਼ ਦਾ ਬੱਚਾ ਜੀ।
ਹੂੰ ਜਮਾ ਚਿੱਟਾ ਬੱਚਾ, ਜਾਂ ਮੈਂ ਕਹਿੰਦਾ ਵੀ ਦੇਖ ਸਕਦੇ ਕੁਆਲਿਟੀ ਬੱਚੇ ਦੀ, ਰੰਗ ਰੂਪ ਦੇਖੋ ਬਾਈ।
ਇਹਦੇ ਨਾਲ ਮਾੜੀ ਜਿਹੀ ਐਲਰਜੀ ਜੀ ਹੋ ਗਈ ਸੀਗੀ ਤੇ ਉਹ ਇੰਜੈਕਸ਼ਨ ਇਹਦੇ ਉੱਪਰ ਲੱਗ ਗਿਆ ਸੀਗਾ ਤੇ ਹਾਂ ਉਹ ਸੁੱਕ ਗਈ, ਉਹ ਦੱਸਣਾ ਤਾਂ।
ਹੂੰ ਠੀਕ ਆ। ਬਾਕੀ ਸਰੀਰਕ ਬਣਤਰ ਬਹੁਤ ਚੰਗੀ ਹੈ ਯਾਰ ਬਾਈ।
ਹਾਂਜੀ ਹਾਂ,
ਹੂੰ ਸਹੀ ਗੱਲ ਹੈ। ਲੈ ਗੁਲਾਬੀ ਬੂਥ, ਬਾਕੀ ਰੰਗ ਰੂਪ ਚੈੱਕ ਕਰੋ। ਉਹ ਬਾਈ ਨੇ ਬਾਈ ਦੱਸਤਾ, ਕਹਿੰਦਾ ਵੀ ਟੀਕਾ ਇਹਦੇ ਲੱਗਿਆ ਵਾ, ਝੜ ਜੂਗਾ ਹਨਾ, ਇਨਫੈਕਸ਼ਨ ਜੀ ਉਹਦੇ।
ਹਾਂਜੀ ਹਾਂਜੀ,
ਹੂੰ ਲੈ ਝੋਲੀ ਚੈੱਕ ਕਰਾ ਦੀ ਬਾਈ ਕੁਲਵਿੰਦਰ, ਰੋਕੀ ਮੜੀ ਮੋਰੋਂ। ਬਾਕੀ ਜਿੰਦ ਜਾਨ ਬੜੀ ਆ ਬੱਸੀ ਚ ਹਨਾ।
ਜਾਨ ਵਾਲੀਆਂ ਵੱਛੀਆਂ ਹੀ ਸਾਰੀਆਂ।
ਹੂੰ
ਗੁਲਾਬੀ ਥਣ, ਬਹੁਤ ਚੰਗਾ ਥਣ।
ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ, ਬਹੁਤ ਸੋਹਣਾ ਥਣ। ਲੈ ਬਾਈ ਚੈੱਕ ਕਰੋ। ਤੇ ਮੁੱਲ ਕਿੰਨੇ ਹੋਣਾ ਬਾਈ, ਡਰ ਕੇ ਆ ਕਿ ਬਾਈ?
ਹਾਂਜੀ,
ਲੈ ਚੱਲ ਬਾਈ ਇਹਨੂੰ ਵੀ ਕੋਈ ਗੱਲ।
ਗੱਲ ਮੁੱਲ ਦੀ ਨਹੀਂ ਬਾਈ ਜੀ, ਗੱਲ ਇਹ ਆ ਵੀ ਕੁਆਲਿਟੀ ਵੀ ਆ ਤੇ ਜਾਂਦੀਆਂ ਨੇ ਟੀਕਾ ਲੈਣਾ ਹੈਗਾ, ਕੋਈ ਐ ਨਹੀਂ ਵੀ ਬਾਹਲਾ ਟਾਈਮ ਸਾਂਭਣੀਆਂ ਪੈਣਗੀਆਂ, ਉਹ ਕੰਮ ਨਹੀਂ।
ਹੂੰ ਸਹੀ ਗੱਲ ਆ, ਕੁਆਲਿਟੀ ਬਰੀਡ। ਹੂੰ
ਠੀਕ ਆ ਜੀ, ਪ੍ਰਿੰਟ ਬਰੀਡ ਪੂਰੀ ਫੁੱਲ ਆ।
ਸਹੀ ਗੱਲ ਆ ਬਾਈ, ਬੱਚਾ ਪਲਿਆ ਹੋਇਆ ਕਿ ਨਹੀਂ?
ਹਾਂਜੀ,
ਸਹੀ ਗੱਲ ਆ। ਕੁਲਵਿੰਦਰ ਬਾਈ ਇਹ ਪੰਜ ਬੱਚੇ ਮੰਨ ਕੇ ਚਲੋ ਜੇ ਕੋਈ ਇਕੱਠੇ ਲੈਂਦਾ, ਮਾਨਤਾਨ ਵੀ ਵਧੀਆ ਹੋ।
ਹੁਣ ਇਕੱਠੇ ਆਪਣਾ ਜੇ ਪੰਜੇ ਇਕੱਠੇ ਲੈਂਦੇ ਜੀ ਤਾਂ ਆਪਣਾ ਇਹ ਪੰਜਾਬ ਦਾ ਕਿਰਾਇਆ ਫ੍ਰੀ ਹੋ ਜਾਊਗਾ, ਬਾਕੀ ਰੇਟ 'ਚ ਵੀ ਮਾਨਤਾਨ ਹੋਊਗਾ।
ਹੂੰ
ਰੇਟ ਤਾਂ ਮੰਨ ਕੇ ਚੱਲੋ ਵੀ ਆਪਣਾ ਅੱਠ ਹਜ਼ਾਰ ਤੋਂ ਸਟਾਰਟਿੰਗ ਆ,
ਵੀ ਇੰਨਾ ਐਂਡ ਜਾਂ ਕਿੱਥੇ ਜਿਹਾ ਹੋ ਜਾਣਾ ਬਾਈ ਕੁਲਵਿੰਦਰ?
ਬਸ ਐਂਡ we ਬਸ ਜਦੋਂ ਅਗਲਾ ਫੋਨ ਲਾਊਗਾ ਐਂਡ we ਉਹਨੂੰ ਪਤਾ ਲੱਗ।
ਠੀਕ ਆ ਬਾਈ।
ਹਾਂ
ਬਾਈ ਕਹਿੰਦਾ ਜਦੋਂ ਫੋਨ ਲਾਉਂਗੇ ਤਾਂ ਤੁਹਾਨੂੰ ਉਹਦਾ ਵੀ ਪਤਾ ਲੱਗ ਜਾਣਾ। ਛੇ ਨੰਬਰ ਬੱਚਾ ਆ ਗਿਆ ਬਾਈ।
ਹਾਂ, ਹੁਣ ਆਪਣੇ ਤੋਂ ਜਿਹੜੇ ਵੀਰ ਲਿਜਾਂਦੇ ਉਹਨਾਂ ਨੂੰ ਪਤਾ ਹੀ ਆ ਕਿਹੋ ਜਿਹੇ ਰੇਟ ਹੁੰਦਾ, ਰੇਟਾਂ ਦੀ ਨਹੀਂ ਬਾਈ ਜੀ ਗੱਲ।
ਸਹੀ ਗੱਲ ਆ ਬਾਈ, ਰੇਟ ਨਹੀਂ ਬਾਈ ਵਾਲੇ ਕਰਦਾ, ਕਿਉਂਕਿ ਰੇਟ ਅੱਗੇ ਵੀ ਨਹੀਂ ਬਾਈ ਵਾਲੇ ਕਰਦਾ। ਲੈ ਹੁਣ ਆਹ ਬੱਚੇ ਦਾ ਬਾਈ ਤੁਸੀਂ ਕੁਆਲਿਟੀ ਦੇਖ ਸਕਦੇ ਹੋ, ਮੈਂ ਕਹਿਣਾ ਬਹੁਤ ਸੋਹਣਾ ਬੱਚਾ ਗਾ।
ਦੇਖੋ ਬੱਚਾ ਦੇਖੋ, ਇਹਦੀ ਉਮਰ ਹੈਗੀ ਆ ਤਕਰੀਬਨ ਸੱਤ ਮਹੀਨੇ ਆ ਜੀ, ਤੇ ਸਮਾਂ ਪਲਿਆ ਵਾ ਬੱਚਾ ਪੂਰਾ।
ਹੂੰ ਬਾਕੀ ਥਣ ਚਾਰ ਹਨਾ, ਲੈ ਕਿਆ ਬਾਤ ਆ।
ਹਾਂਜੀ ਹਾਂਜੀ, ਸਾਨੂੰ ਚਾਰ ਹੀ ਮਿਲਣਗੇ।
ਬਾਕੀ ਸਫਾਈ ਦੇਖੋ ਬੱਚੇ ਦੀ ਹਨਾ, ਸਫਾਈ ਸਫੂਈ, ਸਰੀਰਕ ਬਣਤਰ ਜਾਂ ਫੇਸ ਇਹਦਾ, ਜਾਂ ਇਹਦਾ ਕੰਨ, ਜਾਂ ਇਹ ਰਾਜੀ ਰੂਜੀ।
ਦੇਖੋ ਫੇਸ ਕੁਆਲਿਟੀ ਦੇਖੋ, ਰਾਜੀ ਰੂਜੀ ਪੂਰਾ ਫੁੱਲ,
ਮੈਂ ਕਹਿੰਦਾ ਵੀ ਐਂ ਲਾ ਲਓ ਬਈ, ਐਂ ਬੱਚਾ ਤਿਆਰ ਵੀ ਨਹੀਂ ਹੁੰਦਾ, ਜੇ ਚੰਗੀ ਖੁਰਾਕ ਪਾਈ ਆ ਫੇਰ ਹੀ ਹੋਇਆ।
ਚੌੜਾ ਪੂਰਾ ਫੁੱਲ ਆ ਜੀ, ਪੁੜੇ ਖੜਮੇ ਪੁੜੇ ਆ, ਬਿਲਕੁਲ ਸਿੱਧੇ ਪੁੜੇ ਖੜਮੇ।
ਸਹੀ ਜਮਾ ਜਮਾ ਸਟ੍ਰੇਟ ਪੁੜੇ ਹਨਾ।
ਹਾਂਜੀ ਹਾਂ, ਚੌੜੀ ਚੂੜੀ ਬਹੁਤ ਆ ਵੇਖੋ।
ਹੂੰ ਸਹੀ ਗੱਲ ਆ। ਬਾਕੀ ਬਾਈ ਕੁਲਵਿੰਦਰ ਜੇ ਆਪਾਂ ਕਹਿ ਦਈਏ ਇਕੱਲੇ ਕੱਖਾਂ ਦੇ ਵੀ ਨਹੀਂ ਰਾਜੀ ਹੁੰਦੇ ਐਡੇ ਬੱਚੇ।
ਨਹੀਂ ਜੀ ਨਹੀਂ, ਇਹ ਤਾਂ
ਹੂੰ ਚੰਗੀ ਫੀਡ ਨਾਲ ਪਲਿਆ ਹੋਇਆ ਬੱਚਾ ਫੇਰ ਹੀ ਬਾਈ ਪਤਾ ਲੱਗਦਾ ਬੱਚੇ ਦਾ ਸਟਰਕਚਰ। ਹੁਣ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ
ਜਾਣੀ ਗਾਂਹ ਵਧਣ ਵਾਲੀਆਂ, ਜਿਹੜੇ ਵੀਰ ਭਰਾ ਨੇ ਫਾਰਮ ਤੇ ਕੰਮ ਕਰਨਾ, ਜਿਹਨੇ ਨਵਾਂ ਫਾਰਮ ਤਿਆਰ ਕਰਨਾ, ਠੀਕ ਹੈ, ਥੋੜੀ ਇਨਵੈਸਟਮੈਂਟ ਤੇ ਗਾਂਹ ਚੰਗਾ ਫਾਰਮ ਤਿਆਰ ਹੁੰਦਾ।
ਸਹੀ ਗੱਲ ਹੈ ਬਾਈ,
ਬਸ ਮੈਨੇਜਮੈਂਟ ਜ਼ਰੂਰੀ ਆ ਨਾਲ, ਫੀਡ ਤੇ ਮੈਨੇਜਮੈਂਟ ਵਧੀਆ ਹੋਵੇ।
ਸਹੀ ਗੱਲ ਆ। ਹੂੰ ਸਹੀ ਗੱਲ ਆ ਬਾਈ, ਫੀਡ ਜੇ ਤੁਹਾਡੀ ਮੈਨੇਜਮੈਂਟ ਸਹੀ ਹੈ ਜਾਂ ਫੀਡ ਸਹੀ ਆ ਤਾਂ ਉਸ ਹਿਸਾਬ ਨਾਲ ਬੱਚਿਆਂ ਨੇ ਤਿਆਰ ਹੋ ਜਾਣਾ ਹੁੰਦਾ ਗਾ ਹਨਾ। ਜੇ ਹੁਣ ਆਪਾਂ ਬਾਈ ਫੀਡ ਨਾ ਪਾਵਾਂਗੇ ਜਾਂ ਇਹਨਾਂ ਨੂੰ ਇਹਨਾਂ ਦੀ ਖੁਰਾਕ ਨਾ ਪਾਵਾਂਗੇ ਤਾਂ ਤੁਹਾਨੂੰ ਵੀ ਪਤਾ ਰਿਜ਼ਲਟ ਆਪਾਂ ਨੂੰ ਕਿਹੋ ਜਿਹਾ ਮਿਲਣਾ।
ਹਾਂਜੀ, ਕਿਉਂ ਹੁਣ ਇਹ ਲਿੱਸੇ ਲਾਵੇਂ ਨਹੀਂ, ਕੋਈ ਵੀ ਬੱਚਾ ਦਿਖਾ ਦਿਓ, ਕੋਈ ਬੱਚਾ ਲਿੱਸਾ ਲਾਵਾਂ ਨਹੀਂ, ਪਲੇ ਸਮੇਂ ਵੀ ਬੱਚੇ ਆ, ਠੀਕ ਹੈ।
ਹੂੰ ਹੁਣ ਇਹਨਾਂ ਨੂੰ ਖੁਰਾਕ ਥੋੜੀ ਦੀ ਲੋੜ ਆ।
ਹਾਂਜੀ ਹਾਂ, ਹੁਣ ਇਹਨਾਂ ਨੇ ਬਸ ਜਿਵੇਂ ਆ ਪੰਜ ਵਹਿੜਾਂ ਹੈਗੀਆਂ, ਇਹਨਾਂ ਨੇ ਜਾਂਦੀਆਂ ਨੇ ਟੀਕੇ ਲੈ ਲੈਣੇ ਆ।
ਹੂੰ
ਜਦੋਂ ਇਹ ਅੱਧ ਗੱਭਣਾ ਹੋਊਗਾ ਮੰਨ ਲਓ, ਉਹ ਇਹਨਾਂ ਨੇ ਮਗਰ ਮਗਰ ਟੀਕੇ ਚੱਕ ਲੈਣੇ।
ਸਹੀ ਗੱਲ ਆ ਬਾਈ ਕੁਲਵਿੰਦਰ।
ਤੇ ਅੱਗੇ ਬਾਈ ਸੱਤ ਨੰਬਰ ਬੱਚਾ ਹਨਾ, ਮੈਂ ਕਹਿਣਾ ਜੋੜਾ ਹੀ ਤੋਰ ਦੇ ਤਾਂ ਹਨਾ।
ਹਾਂਜੀ, ਇਹਨੇ ਉਹ ਅੱਡ ਤੋਰ ਦਿਆਂਗੇ ਜੀ, ਇਹਨੂੰ ਕੱਲੀ ਨੂੰ ਤੋਰ ਦਿੰਦੇ ਹਾਂ।
ਠੀਕ ਆ, ਕੱਲਾ ਕੱਲਾ ਤੋਰ ਦੇਣਾ ਬਾਈ।
ਤੇ ਥੋੜਾ ਜਿਹਾ ਬੱਚਾ ਡਰਦਾ ਇਹ,
ਹੂੰ, ਥੋੜਾ ਡਰਦਾ ਜ਼ਰੂਰ ਆ ਬਾਈ ਬੱਚਾ।
ਕਿਉਂ ਜਦੋਂ ਖੁੱਲਾ ਜਾਨਵਰ ਆ, ਆਪਾਂ ਰੱਸਾ ਪਾ ਲੈਂਦੇ ਨਾ, ਹੁਣ ਫਾਰਮ 'ਚ ਖੁੱਲਾ ਹੁੰਦਾ, ਉਦੋਂ ਫਿਰ ਇਹ ਰੱਸੇ ਦੀ ਔਲ ਕਰਨ ਲੱਗ ਜਾਂਦੇ।
ਹੂੰ, ਸਹੀ ਗੱਲ ਆ। ਉਦੋਂ ਥੋੜਾ ਜਿਹਾ ਨਾ ਬੱਚਾ ਬਾਈ ਕਰਦਾ ਹੀ ਆ, ਕਿਉਂਕਿ ਜਦੋਂ ਆਪਾਂ ਰੱਸਾ ਪਾਉਂਦੇ ਆ ਤਾਂ ਉਹਨੂੰ ਅਜੀਬ ਜਿਹਾ ਲੱਗਦਾ ਵੀ ਕੀ ਚੀਜ਼ ਚ ਪਾਤੀ ਹਨਾ।
ਹਾਂਜੀ ਹਾਂਜੀ ਹਾਂਜੀ, ਇੱਧਰੋਂ ਦਿਖਾ ਦਿਓ।
ਹੂੰ,
ਆ ਪਿੰਕ ਨੂੰ ਹੋ ਜਾਈ ਦੇਖੋ।
ਸਹੀ ਗੱਲ ਲੈ ਬਾਈ, ਬੜਾ ਪਿਆਰਾ ਬੱਚਾ ਹਨਾ।
ਹਾਂਜੀ ਹਾਂ, ਪੂਰਾ ਸੰਭਿਆ ਪਲਿਆ ਵਾ।
ਸਹੀ ਗੱਲ ਆ। ਜੇ ਹੁਣ ਇਹਨੂੰ ਖੁੱਲਾ ਛੱਡਣਾ ਲੈ ਬਾਈ, ਹੁਣ ਇਹਨੂੰ ਐਂ ਲੱਗਦਾ ਵੀ ਨਹੀਂ ਮੇਰੇ ਪਾਇਆ ਵਾ ਤਲੇਰਾ ਜਾ, ਤਾਂ ਇਹ ਭੱਜਦਾ।
ਹਾਂਜੀ ਹਾਂ, ਹੁਣ ਦੇਖੋ ਲੋ ਲੋ
ਜੇ ਇਹਨੂੰ ਮਤਲਬ ਕਿ ਬਾਈ ਖਿੱਚਦਾ ਤਾਂ ਇਹ ਤੁਰਨੋਂ ਹਟ ਜਾਂਦਾ, ਕਿਉਂਕਿ ਇਹਨੂੰ ਮਤਲਬ ਕਿ ਡਰ ਲਾ ਲਈਏ ਹਨਾ,
ਤੋਰਨ। ਉਹ ਰੱਸੇ ਦਾ ਰੱਸੇ ਦੀ ਅਲਕ, ਹਾਂ ਦੇਖੋ ਹੁਣ ਮੈਂ ਖਿੱਚਦਾ ਹੈਗਾ, ਰੱਸੇ ਦੀ ਅਲਕ ਮਾਰ ਲਿਆ, ਇਹਨੂੰ ਖੁੱਲਾ ਛੱਡ ਦਿੰਦਾ ਲੋ ਦੇਖੋ।
ਲੈ ਭੱਜਦਾ ਨਾ ਪੂਰਾ। ਸਹੀ ਗੱਲ ਆ ਬਾਈ, ਲੈ ਚੈੱਕ ਕਰ ਸਕਦੇ ਹੋ। ਅਸਲ ਵਿੱਚ ਨਾ ਬਾਈ ਬੱਚਾ ਕੋਈ ਵੀ ਆ ਕਰ ਹੀ ਜਾਂਦਾ, ਕਿਉਂਕਿ ਜਿਹੜਾ ਖੁੱਲਾ ਜ਼ਿਆਦਾਤਰ ਖੁੱਲਾ ਆਇਆ ਵਾ ਉਹ ਵੀ ਹੁੰਦਾ ਹੀ।
ਹਾਂਜੀ, ਜਦੋਂ ਰੱਸਾ ਪੈ ਗਿਆ ਉਹਨੇ ਬਸ ਐਂ ਕਰਨਾ, ਪਿੱਛੇ ਨੂੰ ਖਿੱਚਣਾ।
ਸਹੀ ਗੱਲ ਆ, ਉਹਨੇ ਐਂ ਕਰਨਾ। ਬਾਕੀ ਝੋਲੀ ਝਾਲੀ ਚੈੱਕ ਕਰ ਸਕਦੇ ਹੋ ਬਾਈ, ਥਣ ਤੁਹਾਨੂੰ ਨਿਖੜਵੇਂ ਮਿਲ ਜਾਣਗੇ, ਫੋਟ ਨਹੀਂ ਕੋਈ ਮਿਲਣੀ ਹਨਾ।
ਹਾਂਜੀ, ਥਣ ਚਾਰ ਹੀ ਹੋਣਗੇ, ਐਵੇਂ ਆਪਾਂ ਜੇ ਕਿਤੇ ਫੋਟ ਹੁੰਦੀ ਆਪਾਂ ਦੱਸ ਦਈਦਾ ਕਿ ਦੂਰੋਂ ਵੀਰ ਭਰਾ ਮੰਗਾ ਲੈਂਦਾ ਫੋਨ ਤੇ, ਜਿੰਨੀ ਕੁ ਗੱਲ ਦੱਸਾਂਗੇ ਉਨੀ ਕੁ ਹੋਊਗੀ ਹਨਾ।
ਸਹੀ, ਠੀਕ ਆ। ਹੂੰ, ਠੀਕ ਆ ਬਾਈ, ਲੈ ਚੱਲ।
ਹਾਂਜੀ, ਨਾ ਆਪਾਂ ਕਿਸੇ ਸੀਮਨ ਦਾ ਨਾਂ ਲੈਣਾ, ਤਾਂ ਬਰੀਡ ਆਪ ਹੀ ਦੱਸਦੀ ਹੈਗੀ। ਹਾਂਜੀ
ਬਾਕੀ ਕੋਈ ਵੀ ਵੀਰ ਆ ਭਾਵੇਂ ਬਾਈ ਉੱਥੇ ਮੰਗਾ ਲਿਓ, ਭਾਵੇਂ ਇੱਥੇ ਆ ਕੇ ਤਸੱਲੀ ਕਰਕੇ ਲੈ ਜਾਓ।
ਹਾਂ, ਜਿੱਡਾ ਬੱਚਾ ਦਿਖਾਵਾਂਗੇ ਉੱਡਾ ਹੀ ਹੋਊਗਾ, ਕੋਈ ਜ਼ੂਮ ਕਰਕੇ ਨਹੀਂ ਵੀਡੀਓ ਬਣਾਉਂਦੇ ਜੀ ਆਪਾਂ, ਜਿੱਡੀ ਚੀਜ਼ ਆ ਜਾਨਵਰ ਜਿੱਡਾ ਹੋਊਗਾ ਉੱਡਾ ਹੀ ਆ,
ਹੂੰ, ਸਹੀ ਗੱਲ। ਬਾਕੀ ਕੁਲਵਿੰਦਰ ਬਾਈ ਗੱਲ ਹੋਰ ਆ, ਕੋਈ ਵੀ ਵੀਰ ਭਾਵੇਂ ਇੱਥੇ ਆ ਕੇ ਲੈ ਕੇ ਜਾ ਵੜੇ ਹੂੰ, ਆਪਦੀ ਤਸੱਲੀ ਕਰਕੇ ਜਾ ਸਕਦੇ, ਤਾਂ ਵੀ ਕੋਈ ਦਿੱਕਤ ਨਹੀਂ ਬਾਈ।
ਤਾਂ ਵੀ ਕੋਈ ਚੱਕਰ ਨਹੀਂਗਾ ਆਪਾਂ ਨੂੰ। ਹਾਂਜੀ ਹਾਂਜੀ
ਤੇ ਲੈ ਚੱਲ ਬਾਈ, ਥੋੜਾ ਜਿਹਾ ਬਾਈ ਤੁਹਾਨੂੰ ਪਤਾ ਹੀ ਆ ਵੀ ਰੱਸੇ ਦਾ ਜ਼ਰੂਰ ਕਰਦਾ ਬੱਚਾ, ਉਮਰ ਛੋਟੀ ਆ। ਬਾਕੀ ਦੰਦੋਂ ਤੁਹਾਨੂੰ ਸਾਰੀਆਂ ਖੀਰੀਆਂ ਮਿਲ ਜਾਣਗੀਆਂ ਕਿ ਨਹੀਂ ਕੁਲਵਿੰਦਰ ਬਾਈ?
ਹਾਂਜੀ ਹਾਂਜੀ,
ਹੂੰ, ਅੱਗੇ ਬਾਈ ਅੱਠ ਨੰਬਰ ਬੱਚਾ, ਇਕੱਠੀ ਤੋਰੋਂਗੇ ਇਹ ਇਕੱਲਾ ਇਕੱਲੇ?
ਇਹ ਜੋੜਾ ਹੀ ਤੋਰ ਦਿੰਦੇ ਜੀ।
ਠੀਕ ਆ, ਅੱਠ ਤੇ ਨੌ ਨੰਬਰ ਬਾਈ ਜੋੜੇ ਬਾਈ ਕਿੰਨਾ ਤੋਰ ਦੇਣਾ। ਕਿੰਨੀ ਕਿੰਨੀ ਉਮਰ ਦੇ ਬੱਚੇ ਆ ਬਾਈ?
ਇਹ ਚਾਰ ਚਾਰ ਮਹੀਨੇ ਆ ਜੀ।
ਚਾਰ ਚਾਰ ਮਹੀਨਿਆਂ ਦੇ, ਚਾਰ ਚਾਰ ਮਹੀਨਿਆਂ ਦੇ ਬਾਈ ਬੱਚੇ ਆ।
ਹਾਂਜੀ,
ਬਹੁਤ ਪ੍ਰਿੰਟਡ ਬੱਚੇ ਆ, ਇੱਕੋ ਜਿਹੇ ਬੱਚੇ ਆ ਜਮਾ, ਪਲੇ ਵੇ ਵੀ ਇੱਕੋ ਜਿਹੇ।
ਪੂਰੇ ਫੁੱਲ ਬਰੀਡ ਵਾਲੇ
ਇਹਦਾ ਐਂ ਲੱਗਦਾ ਜਿਵੇਂ ਹੁਣ ਦੇ ਹੀ ਜੋੜਾ ਹੀ ਆ ਹਨਾ ਇਕੱਠਾ ਹੀ।
ਜੋੜਾ ਹੀ ਜੋੜਾ ਹੀ। ਇਹ ਇਹ ਜਾਣਾ ਵੀ ਇੱਕ ਥਾਂ ਹੀ ਹੈ ਮੇਰੇ ਹਿਸਾਬ ਨਾਲ, ਜੋੜਾ ਹੀ ਲਿਜਾਊ ਅਗਲਾ, ਕਿਉਂ ਇਕੱਠੀਆਂ ਜੀ ਲੱਗਿਆ ਰਹਿੰਦਾ ਜੀ।
ਸਹੀ ਗੱਲ ਆ ਬਾਈ। ਹੂੰ, ਇਕੱਠੀਆਂ ਜੀ ਲੱਗਿਆ ਨਾ ਪਹਿਲਾਂ, ਮੈਨੂੰ ਲੱਗਦਾ ਬਣਦੀ ਵੀ ਵਾਧਾ ਜੋੜੇ ਦੀ ਇਹਨਾਂ ਦੀ ਹਨਾ।
ਹਾਂਜੀ ਹਾਂਜੀ, ਦੇਖੋ
ਸਹੀ ਗੱਲ ਆ ਬਾਈ। ਲੈ ਬਾਈ ਝੋਲੀਆਂ ਝਾਲੀਆਂ ਆਪਾਂ ਤੁਹਾਨੂੰ ਇਹਨਾਂ ਦੀਆਂ ਚੈੱਕ ਕਰਾਉਣੇ, ਹੁਣ ਇਹਦੀ ਝੋਲੀ ਚੈੱਕ ਕਰ ਸਕਦੇ, ਬਹੁਤ ਚੰਗੀ ਆ।
ਛੋਟਾ ਕੰਨ ਆ ਜੀ, ਪੂਰੇ ਪਲੇ ਵੇ ਬੱਚੇ ਆ, ਐ ਨਾ ਕੋਈ ਸਮਝੇ ਵੀ ਲਿੱਸੇ ਲੁੱਸੇ ਲਿੱਸੇ ਨਹੀਂ ਗੇ, ਪੂਰੇ ਸੰਭੇ ਪਲੇ ਬੱਚੇ।
ਹੂੰ, ਲੈ ਸਹੀ ਗੱਲ, ਸਹੀ ਗੱਲ ਆ ਬਾਈ। ਕੁਲਵਿੰਦਰ ਬਾਈ ਜੇ ਹੁਣ ਮੰਨ ਕੇ ਚੱਲੋ ਇਹ ਕੋਈ ਜੋੜਾ ਇਕੱਠਾ ਲਵੇ ਤਾਂ ਉਹਨੂੰ ਵਧੀਆ ਛੋਟ ਹੋ ਜੂਗੀ।
ਹਾਂਜੀ ਹਾਂਜੀ, ਕਰਦੇ ਆ ਕੋਈ ਗੱਲ।
ਠੀਕ ਆ,
ਬਾਕੀ ਰੇਟ ਵੀ ਅਗਲੇ ਨੂੰ ਜਦੋਂ ਆਪਾਂ ਦੱਸਿਆ ਤਾਂ ਅਗਲੇ ਨੇ ਕਹਿਣਾ ਇੰਨਾ ਇੰਨੇ ਦਾ ਤਾਂ ਮਹੀਨੇ 'ਚ ਦੁੱਧ ਹੀ ਪੀ ਜਾਂਦੀ ਬੱਚੀ।
ਸਹੀ ਗੱਲ ਆ ਬਾਈ, ਕਿਉਂਕਿ ਬੱਚਾ ਜੰਮਦਾ ਬੱਚਾ ਵੀ ਜੇ ਅੱਜ ਗੱਲ ਕਰੀਏ ਤਾਂ ਤੁਹਾਨੂੰ ਪਤਾ ਵੀ ਕਿੱਥੇ ਰੇਟ ਆ ਹਨਾ।
ਹਾਂਜੀ ਬਿਲਕੁਲ, ਪੂਰੇ ਜਾਣੀ ਬਹੁਤ ਸੋਹਣੀਆਂ ਵੱਛੀਆਂ ਤਿਆਰ ਹੋਣ ਵਾਲੀਆਂ, ਕੋਈ ਐ ਨਾ ਸਮਝੇ ਪਿੱਟ ਲਾਈਆਂ, ਜਮਾਂ ਵਧੀਆ ਬਾਡੀ ਸਟਰਕਚਰ ਬਹੁਤ ਚੰਗਾ ਵੱਛੀਆਂ ਦਾ ਦੋਨਾਂ ਦਾ।
ਹੂੰ, ਸਹੀ ਗੱਲ, ਸਹੀ ਗੱਲ ਆ। ਮੈਂ ਕਹਿਣਾ ਐਨ ਪੱਧਰ ਬੱਚੇ ਆ ਜਮਾ, ਕੰਨ ਪੱਖੋਂ ਲਾ ਲਈਏ ਛੋਟੇ, ਫੇਸ ਪੱਖੋਂ, ਬਰੀਡ ਪੱਖੋਂ, ਹਰ ਇੱਕ ਪੱਖ ਪੂਰਾ ਗਾ ਬੱਚਿਆਂ 'ਚ।
ਹਾਂਜੀ ਹਾਂਜੀ,
ਲੈ ਚਲੋ ਬਾਈ, ਕੋਈ ਗੱਲ ਨਹੀਂ।
ਮੁੱਲ ਬਾਈ ਨੇ ਬਾਈ ਜਾਇਜ਼ ਰੱਖਿਆ ਤੇ ਮੁੱਲ ਬਾਈ ਕਹਿੰਦਾ ਫੋਨ ਤੇ ਹੋਣਗੇ, ਪਰ ਮੁੱਲ ਕਹਿੰਦਾ ਛੋਟੇ ਛੋਟੇ ਹੋਣਗੇ। ਤੇ ਮੁੱਲ ਨਾ ਕਰਨ ਦੀ ਵਜ੍ਹਾ ਬਾਈ ਤੁਹਾਨੂੰ ਆਪਾਂ ਪਹਿਲਾਂ ਦੱਸ ਹੀ ਦਿੱਤੀ ਕਿ ਕਈ ਵਾਰ ਕੋਈ ਵੀਰ ਭਾਈ ਵੇਚਣ ਵਾਲਾ ਲੈ ਜਾਂਦਾ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਮੰਨ ਕੇ ਚਲੋ ਨੌਆਂ ਬੱਚਿਆਂ ਚੋਂ ਕੋਈ ਵੀ ਬੱਚਾ ਨਾ ਪਸੰਦ ਆਵੇ ਤਾਂ ਬਾਈ ਕੁਲਵਿੰਦਰ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।